ਅੰਦਰੋਂ ਵੀ ਲੈ ਕੇ ਆਇਆ ਨਾ, ਅੰਦਰ ਵੀ ਗੱਲਬਾਤ ਬੜੀ ਵਧੀਆ, ਕਿਆ ਬਾਤ ਹੈ।
ਕਾਕੂ ਬਾਈ, ਜੈ ਬਾਬੇ ਦੀ, ਸਾਡੇ ਕਾਕੂ ਬਾਈ ਜੀ। ਜੈ ਸੰਗਤ, ਜੈ।
ਪੂਰਾ ਪੂਰੇ ਪ੍ਰੇਮ ਨਾਲ ਆਇਆ, ਪੂਰਾ ਸਾਫ, ਪੂਰਾ ਪਤਾ ਲੱਗੇ।
ਹੈਲੋ, ਬਾਬਾ ਜੀ ਵੱਲੋਂ ਹੁਕਮ ਆ ਬੱਚੋ, ਕਿਸੇ ਵੀ ਬੱਚੇ ਨੇ ਰੌਲਾ ਨਹੀਂ ਪਾਉਣਾ, ਆਰਾਮਦਾਰੀ ਨਾਲ ਬੈਠਣਾ। ਬਾਕੀ ਮੇਰੀਆਂ ਭੈਣਾਂ ਨੂੰ, ਕੁਝ ਭੈਣਾਂ ਨੂੰ ਬੇਨਤੀ ਸੀ ਕਿ ਪੂੜੀਆਂ ਵੇਲਣ ਵਾਸਤੇ ਬੁੜੀਆਂ ਦੀ ਲੋੜ ਆ, ਚਾਰ ਪੰਜ ਭੈਣਾਂ ਹਲਵਾਈ ਕੋਲੇ ਚਲੇ ਜਾਣ।
ਜੋ ਵੀ ਬੱਚੇ ਜਿੰਨੇ ਰਲ ਕੇ ਭੰਡਾਰਾ ਕੀਤਾ ਹੈ, ਜਿਨ੍ਹਾਂ ਨੇ ਹਿੱਸਾ ਪਾਇਆ ਹੈ, ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਦੇਈਂ, ਦੁੱਧ ਪੁੱਤਰ ਰਿਜ਼ਕ ਦੇਈਂ, ਕਰਮ ਕਰਦੀਂ। ਜੈ ਮਾਤਾ ਕਾਲੀ ਦੁਰਗਾ ਚਮੰਡਾ ਜਵਾਲਾ, ਚਿੰਤਾ ਪੁਰਨੀ ਚਿੰਤਾ ਦੂਰ ਕਰੀਂ, ਆਪ ਦਾ ਪਹਿਰਾ ਸਬੂਤ ਕਰੀਂ। ਲੈ ਮੇਰੀ ਅਣਜਾਣ ਬੱਚਿਆਂ ਤੋਂ ਅਨੇਕਾਂ ਗਲਤੀਆਂ ਹੋ ਜਾਂਦੀਆਂ, ਭੁੱਲਾਂ ਹੋ ਜਾਂਦੀਆਂ, ਤੁਸੀਂ ਬਖਸ਼ਣਹਾਰ ਹੋ। ਐਸੀ ਔਗਣਹਾਰਾ ਔਗਣਹਾਰੇ ਦੀ ਬੇਨਤੀ ਸੁਣੋ, ਗਰੀਬ ਨਵਾਜ ਮੱਥੇ ਤਾਜ ਰੱਖੋ ਲਾਜ, ਭੇਖ ਦੀ ਲਾਜ, ਬਾਣੇ ਦੀ ਲਾਜ, ਛੀਪੇ ਵਿਛਲੇ ਦੀ ਲਾਜ। ਜੈ ਗੁਰੂ ਤੇਰਾ ਇਲਮ ਤੁਰੂ, ਜੈ ਗੁਰੂ ਤੇਰਾ ਇਲਮ ਤੁਰੂ, ਕਰ ਬੇੜੇ ਪਾਰ। ਜੈ ਮੇਰੀ ਸਰਕਾਰ, ਜੋ ਵੀ ਪ੍ਰਧਾਨ ਹੈ, ਜੋ ਸੇਵਾਦਾਰ ਹੈ, ਸਭ ਇਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਬਖਸ਼ੀ, ਨਗਰ ਖੇੜੇ 'ਚ ਖੁਸ਼ੀਆਂ ਬਖਸ਼ੀ, ਇਤਫਾਕ ਬਖਸ਼ੀ, ਮਾਨ ਬਖਸ਼ੀ। ਬਾਬਾ, ਕਈ ਵਾਰਾਂ ਇਕੱਠ ਬੱਠ ਦੇ ਵਿੱਚ ਕੋਈ ਚੀਜ਼ ਭੁੱਲ ਜਾਂਦੇ ਆ, ਤੂੰ ਅਣਜਾਣ ਬੱਚੇ ਸਮਝ ਕੇ ਮਾਫ ਕਰਦੀਂ, ਭੁੱਲਾਂ ਚੁੱਕਾਂ ਦਾ ਖਿਮਾ ਬਖਸ਼ੀ, ਬੇੜਾ ਪਾਰ ਕਰੀਂ, ਤੇਰੇ ਸੇਖਾਂ ਸਾਈਆਂ ਭਰਾਈਆਂ, ਬੇੜਾ ਪਾਰ ਕਰੀਂ। ਬੋਲ ਸਾਚੇ ਦਰਬਾਰ ਕੀ ਜੈ। ਲੈ ਵੀ, ਕੜਾਹੀਆਂ ਇੱਥੇ ਪਈਆਂ ਰਹਿਣ ਦੇ ਦਰਬਾਰ 'ਚ, ਤੇ ਚਾਦਰ ਆਪਾਂ ਚੜਾ ਦਈਏ, ਠੀਕ ਹੈ?
ਇਹ ਡੱਕਾ ਲੱਗ ਜਾਣਾ।
ਲੈ ਵੀ ਉਹਨੇ ਦੁਆ ਕਰ ਦੀ ਚਾਦਰ ਤੇ। ਬਿਸਮਿੱਲਾਹ, ਬਿਸਮਿੱਲਾਹ ਰਹਿਮਾਨ ਰਹੀਮ। ਯਾ ਮੇਰੀ ਸਰਕਾਰ, ਲੈ ਮੇਰਾ ਮਾਲਕਾ, ਜੋ ਕਮੇਟੀ ਤੇਰੀ ਚਾਦਰ ਚੜਾਉਂਦੀ ਹੈ, ਪਰਦੇ ਢੱਕਦੀ ਹੈ, ਮੇਰੇ ਮਾਲਕਾ, ਇਹਨਾਂ ਦੇ ਘਰਾਂ ਦੇ ਪਰਦੇ ਢੱਕੀਂ, ਇਹਨਾਂ ਤੇ ਕਿਰਪਾ ਕਰੀਂ, ਮਿਹਰ ਭਰਿਆ ਹੱਥ ਰੱਖੀਂ ਬਾਬਾ। ਲਓ ਸਾਰੀ ਸੰਗਤ ਦੇ ਹੱਥ ਲਾਓ ਭਾਈ, ਕਰੋ ਬੇਟਾ। ਲਓ ਜੀ, ਸੇਵਾਦਾਰ ਬੋਲਾ ਕਮੂਰ।
ਤੇਲ ਹੈਗਾ ਤੇ
ਹੈਲੋ, ਠੀਕ ਆ,
ਉੱਥੇ ਜੀ। ਲੈ ਮੁੰਡਿਓ, ਆ ਨਿਗਾਹ ਰੱਖ ਲਿਓ ਚੰਗਾ।
ਦੱਸੋ ਜੀ।
ਦੋ ਬੰਦੇ ਰੋਟੀ ਲਵਾ ਲਿਆ ਕਰੋ, ਠੀਕ ਹੈ? ਦਲਸ਼ਾਦ ਵਾਲਾ ਤੇ ਗੁਲਸ਼ਨ ਵਾਲਾ ਆ ਫਿਰ ਉਹ ਗੁਲਸ਼ਨ ਗੁਲਸ਼ਨ ਦੇ ਨਾਲ ਦੋਨੇ ਆਪਣੇ ਬਣਾਉਣੇ।
ਠੀਕ ਹੈ। ਠੀਕ ਹੈ।
ਹੋਰ ਸਾਚੇ ਦਰਬਾਰ ਕੀ ਆ ਜਾਓ ਬਈ, ਲੈ ਆਈ।
ਜੈ।
ਇਹ ਬਾਬਾ ਉੱਥੇ ਲਵਾਉਣਾ ਗੱਲ
ਆ ਜਾ।
Hello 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 hello.